ਸ਼ਿਵਰਾਤਰੀ ਦਾ ਸ਼ੁਭ ਦਿਹਾੜਾ, ਕਾਵੜੀਆਂ ਵੱਲੋਂ ਹਰਿਦੁਆਰ ਤੋਂ ਡਾਕ ਕਾਵੜ ਲੈ ਕੇ ਸ਼ਹਿਰ ਦੇ ਪ੍ਰਾਚੀਨ ਸਰਾਂ ਮੰਦਰ ਗੌਰੀ ਸ਼ੰਕਰ ਵਿਖੇ ਪਹੁੰਚੇ ਨੇ। ਤੁਹਾਨੂੰ ਕਾਵੜੀਏ ਸ਼ਿਵ ਭੋਲੇ ਦੀ ਪੂਜਾ ਅਰਚਨਾ ਕਰਦੇ ਹੋਏ, ਇੱਧਰ ਭੋਲੇਨਾਥ ਜੀ ਦਾ ਪ੍ਰਸ਼ਾਦ, ਛੋਟੇ ਛੋਟੇ ਬੱਚੇ ਵੀ ਭੰਗ ਦਾ ਪ੍ਰਸ਼ਾਦ ਬਾਰ-ਬਾਰ ਪੀ ਰਹੇ ਨੇ। ਇੱਕ ਆਹ ਆ ਗਿਆ ਜਮੰਦਰੂ, ਆ ਗਿਆ, ਲੈ ਕੇ ਜਾ ਰਿਹਾ ਆ ਦੇ। ਇਹ ਹੁਣ ਪੀ ਤਾਂ ਜਾਂਦੇ ਆ, ਪਰ ਔਖੇ ਹੋਣਗੇ ਰਾਤ ਨੂੰ ਜਦੋਂ ਕੈਨੇਡਾ ਵਾਲਾ ਜਹਾਜ਼ ਚੜ੍ਹ ਗਏ। ਹਾਂ, ਤੇ ਸ਼ਿਵ ਭਗਤਾਂ ਵੱਲੋਂ ਸਪੈਸ਼ਲ ਤੌਰ ਤੇ ਸ਼ਿਵਰਾਤਰੀ ਦੇ ਦਿਹਾੜੇ ਨੂੰ ਲੈ ਕੇ ਪ੍ਰਸ਼ਾਦ ਵੀ ਤਿਆਰ ਕੀਤਾ ਗਿਆ। ਇੱਧਰ ਸਵੇਰ ਵਾਸਤੇ ਲਓ ਲੰਗਰ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ। ਸੰਗਤਾਂ ਲਈ ਜਲੇਬੀਆਂ ਵੀ ਧੜਾ ਧੜ ਪਾਲ ਹਲਵਾਈ ਵੱਲੋਂ ਕੱਢੀਆਂ ਜਾ ਰਹੀਆਂ ਨੇ। ਸਾਰਾ ਤੁਹਾਨੂੰ ਵਿਊ ਦਿਖਾ ਦਿੰਨੇ ਆ, ਵੀਡੀਓ ਨਾਲ ਜੁੜੋ। ਸ਼ਿਵ ਭੋਲੇ ਜੀ ਸਭ ਤੇ ਕਿਰਪਾ ਕਰਨਗੇ। ਇਹ ਗੌਰੀ ਸ਼ੰਕਰ ਮੰਦਿਰ ਦਾ ਸਾਰਾ ਵਿਊ ਹੈ। ਬਹੁਤ ਹੀ ਇਤਿਹਾਸਕ ਪ੍ਰਾਚੀਨ ਮੰਦਿਰ ਹੈ। ਤੁਹਾਨੂੰ ਇੱਥੋਂ ਦੇ ਜੋ ਸੰਸਥਾਪਕ ਨੇ ਗੌਰੀ ਸ਼ੰਕਰ ਜੀ, ਜਿਨ੍ਹਾਂ ਨੇ ਲੰਮਾ ਸਮਾਂ ਇੱਥੇ ਸੇਵਾ ਕੀਤੀ, ਉਹਨਾਂ ਦੇ ਵੀ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਮੰਦਰ ਸੰਸਥਾਪਕ ਪੰਡਤ ਸ਼੍ਰੀ ਹਰਦੁਆਰੀ ਲਾਲ ਜੀ ਸ਼ਰਮਾ, ਸਿੱਧ ਬ੍ਰਹਮਚਾਰੀ ਪੰਡਤ ਸ਼੍ਰੀ ਗੌਰੀ ਸ਼ੰਕਰ ਜੀ ਮਹਾਰਾਜ ਤਪਾ, ਜਿਨ੍ਹਾਂ ਦੇ ਨਾਮ ਤੇ ਇਹ ਮੰਦਿਰ ਚੱਲ ਰਿਹਾ ਹੈ। ਬਹੁਤ ਹੀ ਵਧੀਆ ਪ੍ਰਬੰਧ ਨੇ ਮੰਦਿਰ ਦੇ। ਹਰ ਸਾਲ ਦਸਵੀਂ ਦਾ ਆਪਣਾ ਸੌਰੀ ਸ਼ਿਵਰਾਤਰੀ ਦਾ ਦਿਹਾੜਾ ਬੜੀ ਸ਼ਰਧਾ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਕਾਵੜੀਏ ਗੰਗਾ ਜਲ ਲੈ ਕੇ, ਕਾਵੜ ਲੈ ਕੇ ਇੱਥੇ ਪਹੁੰਚੇ ਨੇ। ਸ਼੍ਰੀ ਰਮਾਇਣ ਜੀ ਦੇ ਪਾਠ ਵੀ ਪ੍ਰਕਾਸ਼ ਕੀਤੇ ਗਏ ਨੇ, ਜਿਨ੍ਹਾਂ ਦੇ ਕੱਲ੍ਹ ਨੂੰ ਪਾਠ ਦੇ ਭੋਗ ਪੈਣਗੇ। ਤੁਹਾਨੂੰ ਮਾਤਾ ਸ਼ੇਰਾਂ ਵਾਲੀ ਦੇ ਦਰਬਾਰ ਦੇ ਵੀ ਦਰਸ਼ਨ ਕਰਵਾ ਰਹੇ ਹਾਂ।
ਵੀਰ ਹਨੂਮਾਨ ਜੀ, ਭੈਰੋਨਾਥ ਜੀ ਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਇਹਨਾਂ ਦੇ ਆਸ਼ੀਰਵਾਦ ਸਦਕਾ ਹੀ ਸਾਰੇ ਕਾਰਜ ਚੱਲਦੇ ਨੇ। ਪਵਨ ਪੁੱਤਰ ਵੀਰ ਹਨੂਮਾਨ ਜੀ, ਤੁਹਾਨੂੰ ਮਾਤਾ ਦੇ ਸਰੂਪ ਦੇ ਦਰਸ਼ਨ ਕਰਵਾ ਰਹੇ ਹਾਂ। ਮਾਂ ਮੇਰੀ ਜਗਦੀਆਂ ਜੋਤਾਂ ਵਾਲੀ, ਤੁਹਾਡੀ ਸਦਾ ਹੀ ਜੈ, ਕਿਰਪਾ ਕਰਿਓ। ਸ਼੍ਰੀ ਰਮਾਇਣ ਜੀ ਦੇ ਪਾਠ ਪ੍ਰਕਾਸ਼ ਨੇ। ਸ਼ਿਵ ਦੇ ਕਾਵੜੀਏ ਮਹਾਨ ਤਪਸਵੀ ਸਿੱਧ ਬਾਬਾ ਗੌਰੀ ਸ਼ੰਕਰ ਜੀ ਮਹਾਰਾਜ, ਤੁਹਾਨੂੰ ਉਹਨਾਂ ਦੇ ਸਰੂਪ ਦੇ ਦਰਸ਼ਨ ਵੀ ਕਰਵਾ ਰਹੇ ਹਾਂ। ਤੇ ਪੰਡਤ ਜੀ ਕਾਵੜੀਆਂ ਤੋਂ ਪੂਜਾ ਕਰਾ ਰਹੇ ਨੇ। ਭੋਲੇਨਾਥ ਜੀ ਦਾ ਸਰੂਪ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਸ਼੍ਰੀ ਰਾਧਾ ਕ੍ਰਿਸ਼ਨ ਜੀ ਦਾ ਮੰਦਿਰ। ਜੈ ਰਾਧੇ ਰਾਧੇ। ਦਰਸ਼ਨ ਕਰੋ। ਜੈ ਰਾਧਾ ਕ੍ਰਿਸ਼ਨ ਜੀ, ਤੁਹਾਡੀ ਸਦਾ ਹੀ ਜੈ। ਸ਼ਿਵ ਪਾਰਵਤੀ ਸ਼ਿਵਰਾਤਰੀ ਦੇ ਦਿਹਾੜੇ ਮੌਕੇ ਕਾਵੜੀਏ ਪੂਜਾ ਅਰਚਨਾ ਕਰ ਰਹੇ ਨੇ। ਉਸ ਤੋਂ ਬਾਅਦ ਸ਼ਿਵਲਿੰਗ ਜੀ ਤੇ ਗੰਗਾ ਜਲ ਅਰਪਿਤ ਕਰਨਗੇ। ਇਹ ਸਾਡੇ ਪ੍ਰਧਾਨ ਜੀ ਆ ਗਏ, ਇਹਨਾਂ ਦਾ ਸਵਾਗਤ ਕਰਦੇ ਹਾਂ ਅਸੀਂ। ਸਾਡੇ ਪ੍ਰਧਾਨ ਜੀ ਥੱਕੇ ਹੋਏ ਬਹੁਤ ਹੈ, ਕਿਰਪਾ ਇਹਨਾਂ ਦੀ ਭੋਲੇ ਦੀ ਕਿ ਇਹਨਾਂ ਤੇ ਸਾਰੇ ਜੋ ਵੀ ਕਾਵੜੀਆਂ ਦੀਆਂ ਮਨੋਕਾਮਨਾ ਉਹ ਭੋਲੇਨਾਥ ਜੀ ਪੂਰੀਆਂ ਕਰਨ, ਹਰ ਭਗਤ ਤੇ ਆਪਣਾ ਆਸ਼ੀਰਵਾਦ ਬਣਾਈ ਰੱਖਣ। ਪੰਡਿਤ ਜੀ ਪੂਜਾ ਅਰਚਨਾ ਕਰਵਾ ਰਹੇ ਨੇ ਕਾਵੜੀਆਂ ਤੋਂ, ਕਿਉਂਕਿ ਕਾਵੜ ਲਿਆਉਣੀ ਹਰ ਭਗਤ ਦੇ ਵੱਸ ਦੀ ਗੱਲ ਨਹੀਂ ਹੈ, ਪਰ ਜਿਨ੍ਹਾਂ ਤੇ ਭੋਲੇ ਦੀ ਕਿਰਪਾ ਹੋ ਜੇ ਉਹ ਕਾਵੜ ਬੜੇ ਹੀ ਆਸਾਨ ਤਰੀਕੇ ਨਾਲ ਲੈ ਆਉਂਦੇ ਨੇ। ਸ਼ਿਵਲਿੰਗ ਜੀ ਦਾ ਅਭਿਸ਼ੇਕ ਕਰਾਇਆ ਜਾ ਰਿਹਾ ਹੈ। ਵੀਡੀਓ ਸ਼ੇਅਰ ਤੇ ਲਾਈਕ ਕਰਿਓ ਤਾਂ ਜੋ ਭੋਲੇਨਾਥ ਜੀ ਦਾ ਆਸ਼ੀਰਵਾਦ ਭਗਤਾਂ ਤੇ ਬਣਿਆ ਰਹੇ। ਜ਼ਿਆਦਾਤਰ ਕਾਵੜੀਏ ਸ਼ਹਿਰ ਤਪਾ ਦੇ ਆਜ਼ਾਦ ਨਗਰ ਦੇ ਵਸਨੀਕ ਨੇ।
ਬੜੀ ਹੀ ਵਿਧੀ ਵਿਧਾਨ ਨਾਲ ਪੰਡਤ ਜੀ ਸ਼ਿਵਲਿੰਗ ਦੀ ਪੂਜਾ ਅਰਚਨਾ ਕਰਵਾ ਰਹੇ ਨੇ, ਕਿਉਂਕਿ ਅੱਜ ਦਾ ਦਿਨ ਬਹੁਤ ਹੀ ਅਹਿਮ ਦਿਨ ਹੈ, ਭੋਲੇਨਾਥ ਜੀ ਦਾ ਦਿਨ ਹੈ, ਸ਼ਿਵਰਾਤਰੀ ਹੈ। ਪੂਰੀ ਦੁਨੀਆ ਦੇ ਵਿੱਚ ਸ਼ਿਵਰਾਤਰੀ ਦਾ ਦਿਹਾੜਾ ਬੜੀ ਹੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ। ਸ਼ਹਿਰ ਦੇ ਪ੍ਰਾਚੀਨ ਇਤਿਹਾਸਕ ਸਥਾਨ ਗੌਰੀ ਸ਼ੰਕਰ ਮੰਦਿਰ ਵਿਖੇ ਹਰ ਸਾਲ ਕਾਵੜੀਏ ਕਾਵੜ ਲੈ ਕੇ ਪਹੁੰਚਦੇ ਨੇ। ਬਾਕੀ ਤਾਂ ਸ਼ਹਿਰ ਦੇ ਵੱਖ-ਵੱਖ ਮੰਦਰਾਂ ਜਿਵੇਂ ਬਾਬਾ ਮਠ, ਗੌਰੀ ਸ਼ੰਕਰ ਮੰਦਿਰ, ਸ਼੍ਰੀ ਗੀਤਾ ਭਵਨ, ਮਾਤਾ ਨੈਣਾ ਦੇਵੀ ਮੰਦਿਰ, ਸ਼੍ਰੀ ਗੀਤਾ ਭਵਨ, ਪ੍ਰਾਚੀਨ ਸਰਾਂ ਮੰਦਿਰ ਵਿਖੇ ਵੀ ਕਾਵੜੀਏ ਕਾਵੜ ਲੈ ਕੇ ਹਰ ਸਾਲ ਪਹੁੰਚਦੇ ਨੇ। ਬੜੀ ਹੀ ਸੇਵਾ ਭਾਵਨਾ ਨਾਲ ਸ਼ਿਵਲਿੰਗ ਦੀ ਪੂਜਾ ਆਰਾਧਨਾ ਕੀਤੀ ਜਾ ਰਹੀ ਹੈ। ਬਹੁਤ ਹੀ ਵਧੀਆ ਦਿੱਖ ਦਿੱਤੀ ਗਈ ਹੈ ਗੌਰੀ ਸ਼ੰਕਰ ਮੰਦਿਰ ਦੇ ਪ੍ਰਬੰਧਕਾਂ ਵੱਲੋਂ। ਕੱਲ੍ਹ ਨੂੰ ਸ਼੍ਰੀ ਅਖੰਡ ਰਾਮਾਇਣ ਦੇ ਪਾਠ ਦੇ ਭੋਗ ਪਾਏ ਜਾਣਗੇ ਅਤੇ ਅਟੁੱਟ ਲੰਗਰ ਵਰਤਾਇਆ ਜਾਵੇਗਾ। ਸਾਡੇ ਲੱਕੀ ਜੀ ਇਹ ਵੀ ਪਹੁੰਚੇ ਨੇ, ਨਾਲ ਬੱਚਾ ਮਾਨਵ ਮਾਨਵ ਗਰਗ ਮਾਨਵ ਗਰਗ ਉਹਨਾਂ ਦੇ ਨਾਲ ਪਹੁੰਚੇ ਨੇ। ਤੁਹਾਨੂੰ ਫਿਰ ਇੱਕ ਵਾਰ ਸਾਰਾ ਵਿਊ ਦਿਖਾ ਰਹੇ ਹਾਂ। ਹਰ ਹਰ ਮਹਾਦੇਵ, ਜੈ ਭੋਲੇ ਬਾਬਾ।